ਕਿਤੇ ਇੱਕ ਤਿਲ ਲਈ ਵੀ ਪਿਆਰਾ ਵਿਸਰ ਜਾਏ ਤਾਂ ਉਸ ਇੱਕ ਤਿਲ ਮਾਤਰ ਸਮੇਂ ਦੇ ਅੰਦਰ ਵੀ ਸੁੱਖ ਵਿਸਰ ਜਾਂਦਾ ਹੈ, ਦੁੱਖ ਪੱਲੇ ਪੈ ਜਾਂਦਾ ਹੈ। ਇਹਦੀ ਛੋਟੀ ਜਿਹੀ ਉਦਾਹਰਨ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਤੱਕ ਮੈਂ ਨਿਰਭਉ ਨੂੰ ਜਪ ਜਪ ਕੇ ਨਿਰਭਉ ਰਿਹਾ, ਹੁਣ ਤੱਕ ਮੈਂ ਨਿਰਵੈਰ ਨੂੰ ਜਪ ਜਪ ਕੇ ਨਿਰਵੈਰ ਰਿਹਾ, ਮੈਂ ਕਦੇ ਕਿਸੇ ਨਾਲ ਵੈਰ ਨਾ ਕਮਾਇਆ। ਪਰ ਇੱਕ ਸਮਾਂ ਐਸਾ ਆਇਆ ਜਿੱਥੇ ਮੈਂ ਨਿਰਵੈਰ ਨੂੰ ਭੁੱਲ ਗਿਆ, ਜਿੱਥੇ ਮੇਰਾ ਨਿਰਵੈਰ ਦੇ ਨਾਲ ਵਾਸਤਾ ਟੁੱਟਿਆ ਥੋੜ੍ਹੇ ਸਮੇਂ ਦੇ ਲਈ, ਤੇ ਉਸ ਥੋੜ੍ਹੇ ਸਮੇਂ ਦੇ ਦੌਰਾਨ ਮੈਂ ਕਿਸੇ ਦੇ ਨਾਲ ਵੈਰ ਪਾ ਬੈਠਾ। ਤੇ ਹੁਣ ਉਹਦਾ ਨਤੀਜਾ ਕੀ ਹੋਵੇਗਾ? ਇੱਕ ਤਾਂ ਵੈਰ ਪਾਉਣਾ ਆਪਣੇ ਆਪ 'ਚ ਦੁਖਦਾਈ ਹੈ। ਬੰਦਾ ਖੁਸ਼ੀ-ਖੁਸ਼ੀ ਥੋੜ੍ਹੀ ਕਿਸੇ ਨਾਲ ਵੈਰ ਪੈਂਦਾ ਵੀ ਆ ਜਾ ਵੈਰ ਪਾਈਏ। ਬੰਦਾ ਦੁਖੀ ਹਿਰਦੇ ਦੇ ਨਾਲ ਵੈਰ ਪਾਉਂਦਾ ਹੈ, ਤੰਗ ਪਰੇਸ਼ਾਨ।